ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਪਰਵਾ ਪੰਡਾ ਦੇ ਵਿੱਚੋਂ ਜਗਾਇਆ ਜਾ ਸਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਉਹਨਾਂ ਦੇ ਹੱਕਾਂ ਲਈ ਲਸਿਆ ਜਾ ਸਕੇ ਪਰ ਫਿਰ ਵੀ ਕੋਈ ਇੰਨਾ ਵੱਡੇ ਪੱਧਰ ਤੇ ਸਮਾਜ ਨੂੰ ਜਾਗਰੂਕ ਨਹੀਂ ਕਰ ਸਕਿਆ ਜਿੱਦਾਂ ਇਹ ਧੰਗ ਗੁਰੂ ਨਾਨਕ ਸਾਹਿਬ ਬਾਦਸ਼ਾਹ ਦੇ ਹਿਸੇ ਦੇ ਵਿੱਚ ਆਇਆ ਆਪ ਨੂੰ ਪਾਲ ਦੇ ਹਾਲ ਪਤਾ ਨਹੀਂ ਆ ਮੈਂ ਬੇਨਤੀ ਕਰਦਾ ਹਰ ਵਾਰ ਕਰਦਾ ਹੁਣ ਕਿ ਜੇ ਆਪ ਬੈਠੇ ਹੋ ਤਾਂ ਤੁਹਾਡਾ ਬੈਠਣਾ ਇਹ ਜਿਹੜਾ ਬੜਾ ਕੀੀ ਗੱਲ ਇਹ ਹਾਜ਼ਰ ਦਾ ਜਨ ਹੋਣਾ ਚਾਹੀਦਾ ਕਿਉਂਕਿ ਜਿਹੜੇ ਹਾਲ ਆ ਮੈਂ ਕਈ ਵਾਰ ਅੱਜ ਮੈਂ ਮਹਿਸੂਸ ਕਰਦਾ ਹੁਣ ਥੋੜੀ ਜਿਹੀ ਸੋਸ਼ਲ ਮੀਡੀਆ

ਕਤੇ ਗੈਰ ਸਿੱਖ ਨੂੰ ਕੋਈ ਸਿੱਖਿਆ ਦੇਣੀ ਬੜੀ ਸੌਖੀ ਹੈ ਕਿਉਂਕਿ ਉਹ ਗੁਰਬਾਣੀ ਦਾ ਸਿਧਾਂਤ ਨਹੀਂ ਪਤਾ ਉਹ ਅਲੱਛ ਦਰਸ਼ਨ ਕਰਦਾ ਹੈ ਅੱਲਾਹ ਕਰਤਾ ਦੇ ਨਾਲ ਸੰਬੰਧ ਰੱਖਦਾ ਹੈ ਆਪਣੀ ਮਾਨਤਾ ਦਾ ਨਾਲ ਸੰਬੰਧ ਰੱਖਦਾ ਹੈ ਪਰ ਅੱਜ ਸਿੱਖ ਨੂੰ ਕਿ ਸਿੱਖ ਨੂੰ ਸਮਝਾਉਣਾ ਬੜਾ ਮੁਸ਼ਕਲ ਹੈ

ਉਸ ਸਬਾਬ ਨਾਲ ਲੱਗਦਾ ਹੈ ਕਿ ਅੱਜ ਬਣਾਤਾ ਹੈ। ਪਰ ਤੁਸੀਂ ਹੁਣੇਸ਼ਾ ਦੇ ਜੋ ਕੋਲ ਵੇਸੀ ਨੌਜਵਾਨਾਂ ਨੂੰ ਕਦੇ ਇਦਾਂ ਗੁਲਬਾਨੀ ਦੇ ਵਿਚਾਰਾਂ ਸਾਂਝੀਆਂ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਉਨ੍ਹਾਂ ਨੂੰ। ਅੱਜ ਵੀ ਜੇ ਤੁਸੀਂ ਸੋਸ਼ਲ ਮੀਡੀਆ ਤੇ ਰਹਿੰਦੇ ਹੋ ਤਾਂ ਅੱਜ ਸਾਡੇ ਦੇ ਕਈ ਐਸੇ ਸਾਡੀ ਬੱਚੀ ਵਾਲੇ ਸਾਡੇ ਪਹਿਰਾਵੇ ਵਾਲੇ ਅਸੀਂ ਇੰਨਾ ਫੈੰਟਲੀ ਪੱਤਰ ਤੇ ਨੀਵੇਂ ਲੱਗੋ ਤੇ ਆ ਚੁੱਕੇ ਹਾਂ। ਦੇ ਭਲਾ ਤਾਂ ਦੇਖਦੇ ਹੋਏ ਕੀ ਨਾ ਕਰਦਾ ਸੀ ਕਿ ਇੱਕ ਤੱਕ ਇੱਕ ਸਕੇ ਹਾਂ ਨੂੰ ਬਣਾ ਲਓ ਥੋੜੇ ਜਿਨ ਕਰਡਿਸ਼ਨ ਤੋਂ ਹੋਣ ਕਿਉਂਕਿ ਪਾਣੀ ਦਾ ਸਿਧਾਂਤ ਦਾ ਪਿਆਰ ਕਰਦਾ ਮੇਰੇ ਲਈ ਬੜਾ ਜ਼ਰੂਰੀ ਹੈ ਆਪ ਸਾਰੇ ਸਾਹਮਣੇ ਬੈਠੇ ਹੋ ਤੇ ਕੱਲ੍ਹ ਸਟੇਜ ਤੇ ਬੈਠਣਾ ਤੇ ਸਟੇਜ ਤੇ ਬੈਠਣ ਵਾਲੀ ਦੀ ਜ਼ਿੰਮੇਵਾਰੀ ਬੜੀ ਵੱਡੀ ਹੁੰਦੀ ਹੈ ਕਿਉਂਕਿ ਆਪ ਦੇ ਕੋਲ ਸ਼ਾਇਦ ਉਹਨਾ ਟਾਈਮ ਨਾ ਹੋਵੇ ਉਹਨਾ ਸਮਾਂ ਨਾ ਹੋਵੇ ਆਪ ਗੁਰਬਾਣੀ ਦੇ ਵਿਤਿਹਾਸ ਤੇ ਸ੍ਰੀ ਗੁਰਬਾਣੀ ਦੇ ਗਿਆਨ ਬੜ ਸਾਰੇ ਤੇ ਜਿਹੜਾ ਸਮਾਂ ਲੈਂਦਾ ਇਹ ਤੇ ਜੇ ਕੋਈ ਥੋੜਾ ਜਿਹਾ ਸਿਧਾਂਤ ਨੂੰ ਵਧੀਆ ਢੰਗ ਨਾਲ ਦੱਸ ਦੇਵੇ ਤਾਂ ਲੱਗਦਾ ਹੈ ਕਿ ਕਈ ਗੱਲਾਂ ਜੇ ਇੱਕ ਦਿਨ ਦੇ ਵਿੱਚ ਵੀ ਤੁਹਾਨੂੰ ਕਾਲਪ ਹੋ ਸਕਦੀਆਂ ਹਨ ਗੁਰੂ ਨਾਨਕ ਦੇਵ ਜੀ ਸਾਹਿਬ ਨੇ ਇਸ ਸੰਦੇਸ਼ ਦਿੱਤਾ ਸੀ ਇੱਕ ਬਿਤਾਓ ਇੱਕ ਸਕੇ ਹਮ ਬਾਦਿਕ ਪਰ ਅੱਜ ਮੈਂ ਜੋ ਸੋਸ਼ਲ ਮੀਡੀਆ ਤੇ ਇੱਕ ਅਲੱਗ ਹੀ ਲੜਾਈ ਦੇਖ ਰਿਹਾ ਪਹਿਲਾਂ ਇਹ ਲੜਾਈ ਸੀ ਪੁਰਾਣੇ ਸਮੇਂ ਦੇ ਵਿੱਚ ਅੱਜ ਇਹ ਲੜਾਈ ਸੋਸ਼ਲ ਮੀਡੀਆ ਤੇ ਆ ਗਈ ਹੈ ਹਰ ਜਾਤੀ ਦਾ ਇਨਸਾਨ ਹੁਣ ਇਥੇ ਆਪਣੇ ਆਪ ਨੂੰ ਪਿੱਛੇ ਨਾ ਹਟਾ ਰਿਹਾ ਮਾਫ ਕਰੇ ਆਪਣੇ ਬਨਾਵਲੇ ਜਾਤੀ ਵਾਲੇ ਕਿਸੇ ਵੀ ਫਿਰਕੇ ਨਾਲ ਕਿਸੇ ਵੀ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਇਨਸਾਨ ਆਪਣੇ ਆਪ ਨੂੰ ਮਹਾਨ ਬਣਾ ਰਿਹਾ ਇਹ ਕਿ ਸਾਡੀਆਂ ਸ਼ਹੀਦੀਆਂ ਜ਼ਿਆਦਾ ਸੀ ਸਾਡੇ ਸ਼ਹੀਦ ਜ਼ਿਆਦਾ ਹੋਏ ਸੀ ਅਸੀਂ ਸਿੱਖੀ ਵਿੱਚ ਮਹਾਨ ਹਾਂ ਇਹ ਭੁੱਲ ਹੀ ਗਏਗੇ ਭਲਿਓ ਜੇ ਕੋ ਨਾਨਕ ਸਾਹਿਬ ਪਾਤਸ਼ਾਹ ਕਿਸੇ ਦੀ ਬਾਹ ਨਾ ਪੜਦੇ ਤਾਂ ਕੋਈ ਤੁਹਾਡਾ ਇਤਿਹਾਸ ਨਹੀਂ ਸੀ ਹੋਣਾ ਕੋਈ ਤੁਹਾਡੀ ਹਿਸਟਰੀ ਨਹੀਂ ਸੀ ਹੋਣੀ ਬੜੇ ਮਹਾਨ ਪਰਉਪਦੇ ਰਏ ਪਰ ਇਹ ਨਾ ਪੜ੍ਹੇ ਕਿਸੇ ਨੇ ਕੀਤਾ ਨਹੀਂ ਕੋਈ ਨਹੀਂ ਪਰ ਆਪੋ ਪਹਿਲਾਂ ਇਹ ਜਾਤ ਪਾਤ ਪਿੰਡਾਂ ਵਿੱਚ ਸੀ ਸ਼ਹਿਰ ਉੱਥੇ ਵੀ ਇਹ ਨੂੰ ਮੁਝੇ ਤੇ ਸਾਬਤ ਕਰਨ ਲੱਗੇ ਹੋਏ ਨੇ ਕਿ ਅਸੀਂ ਮਹਾਨ ਹਾਂ ਜਾਤ ਕਰਦੇ ਤੇ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਰਹਿੰਦੇ ਹਾਂ ਜੀ ਹੁਕਮਨਾਮਾ ਹੈ ਗੁਰਬਾਣੀ ਦਾ ਏਕ ਪਿਤਾ ਏਕ ਸਕੇਮ ਆਮ ਬਾਹਰ ਜਿਵੇਂ ਝੂਠ ਬੋਲਿਆ ਮੈਂ ਕਿਉਂ ਤਾਂ ਮੈਂ ਕਈਆਂ ਤੋਂ ਵੱਡਾ ਮੂਮਾ ਦਾ ਕਈਆਂ ਤੋਂ ਛੋਟਾ ਕਥਨ ਬਾਅਦ ਮੈਨੂੰ ਕਹਦੇ ਹੋ ਕਿ ਇਹ ਕੋਈ ਥੇ ਗਲਤ ਬੋਲ ਰਿਹਾ ਸੋਸ਼ਲ ਮੀਡੀਆ ਤੇ ਵੀ ਇੰਨਾ ਗੱਲਾਂ ਦੀ ਲੜਾਈ ਚੱਲਦਾ ਚੱਲਦਾ ਤਾਂ ਅਸੀਂ ਸਿੱਖ ਕਿੱਥੇ ਰਹੇ ਨੇ ਅਸੀਂ ਗੁਰਬਾਣੀ ਦਾ ਪਾਠ ਸੁਣਨ ਵਾਲੇ ਕਿੱਥੇ ਰਹੇ ਕਿਉਂਕਿ ਅੱਜ ਤੇ ਕਿਹੜਾ ਯੁੱਗ ਚੱਲ ਰਿਹਾ ਹੈ ਇੰਨੀ ਤਰਤੀ ਕਰ ਰਹੇ ਨੇ ਦੇਸ਼ ਅਸੀਂ ਉਹੀ ਗੱਲਾਂ ਸਾਫ਼ ਕਰਨ ਦੇ ਵਿੱਚ ਲੱਗੇ ਹੋਏ ਆ ਸਾਡਾ ਸ਼ਹੀਦ ਸੀ ਹੱਥ ਤੇ ਉਦੋਂ ਹੋ ਗਈ ਦੁੱਖ ਤੇ ਉਦੋਂ ਹੋਇਆ ਜਦੋਂ ਪਹਿਲੀ ਵਾਰ ਇਦਾਂ ਦੀ ਵੀਡੀਓ ਜਾਂ ਗੱਲ ਮੇਰੇ ਸਾਹਮਣੇ ਆਈ ਸੀ ਸ਼ਹੀਦਾਂ ਨੂੰ ਵੀ ਕਈ ਤਾਂ ਸਾਡੇ ਸਿੱਖ ਤਾਂ ਸ਼ਹੀਦ ਮੰਨਦੇ ਨੇ ਕਹਿੰਦੇ ਇਹ ਸਾਡੀ ਜਾਤੀ ਦਾ ਹੈ ਕਿਉਂ ਦੂਜੀ ਜਾਤੀ ਦਾ ਸੈਨਿਕ ਮਹਾਨ ਨਹੀਂ ਹੈ ਉਦੀ ਕੋ ਮਾਨਵਤਾ ਦੀ ਉਹਦਾ ਬਲੀਦਾਨ ਛੋਟਾ ਇਸ ਕੀ ਦੇ ਘਰ ਦੇ ਵਿੱਚ ਇਹ ਮਾਨਸਿਕਤਾ ਦੀ ਗੱਲ ਕਰ ਰਿਹਾ ਮੈਂ ਸੂਚਨਾ ਪੱਤਰ ਕਿੱਥੇ ਆ ਕੇ ਡੇਗ ਰਿਹਾ ਹੈ ਅਸੀਂ ਇਹਨਾਂ ਗੱਲਾਂ ਬਕ ਜਾ ਨਹੀਂ ਰਹੇ ਤੁਸੀਂ ਨੌਜਵਾਨ ਬੈਠੇ ਹੋ ਮੈਂ ਤਾਂ ਸੋਸ਼ਲ ਮੀਡੀਆ ਦੀ ਗੱਲ ਕਰ ਰਿਹਾ ਕਿਉਂਕਿ ਅਸੀਂ ਸਾਰੇ ਵਰਤੋਂ ਕਰਦੇ ਹਾਂ ਤੇ ਹੋ ਸਕਦਾ ਹੈ ਜੇ ਕਿਸੇ ਨੂੰ ਕੋਈ ਥੋੜਾ ਬਹੁਤਾ ਸਦਾਰ ਕੁਵੇਗਾ ਤਾਂ ਕੋਈ ਪਾਤਸ਼ਾਹ ਦੇ ਬਚਤ ਕਿਤੇ ਕੰਮ ਆ ਜਾਣ ਤੇ ਅਸੀਂ ਇਹਨਾਂ ਲੜਾਈ ਝਗੜਿਆ ਨਫ਼ਰਤ ਦੇ ਵਿੱਚੋਂ ਬਾਹਰ ਆ ਜਾਈਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਵੇਖਿਆ ਕਾਜੀ ਕੂੜ ਬੋਲ ਬਲ ਖਾਏ ਬ੍ਰਾਹਮਣਾਂ ਦੇ ਜੀਆਂ ਖਾਏ ਜੋਗੀ ਜੁਗਤ ਨਾ ਜਾਣੇ ਅੰਧ ਤੀਨੇ ਉਜਾੜੇ ਤਮ ਹਨ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਮਾਸੀ ਤੈਨ ਨੰ ਧਰਮ ਦੇ ਵੱਡੇ ਆਂਗੂ ਸੀ ਪਹਿਲਾ ਬ੍ਰਾਹਮਣ ਬ੍ਰਾਹਮਣ ਦਾ ਮਤਲਬ ਜਾਤ ਨਹੀਂ ਜਿਹੜਾ ਪੁਜਾਰੀ ਮਹਿਮਾ ਪਰਮਾਤਮਾ ਦੇ ਸਪੰਦਾ ਹੈ ਉਹ ਭਾਵੇਂ ਕੋਤਵੰਤ ਘਰਤੀ ਕਿ ਉਹ ਨਾ ਹੋਵੇ ਉਹ ਵੀ ਪੁਜਾਰੀ ਹੈ ਜੋ ਮਹਿਮਾ ਪਰਮਾਤਮਾ ਵਿੱਚ ਪਾ ਰਿਹਾ ਹੈ ਗੁਰੂ ਪਾਤਸ਼ਾਹ ਕਹਿੰਦੇ ਇਹ ਜਿਹੜਾ ਬ੍ਰਾਹਮਣ ਨਾ ਆਵੇ ਜੀਆਂ ਤਾਂ ਇਹ ਜੋਗੀ ਜੁਗਤ ਨਾ ਜਾਣੇ ਮੰਨ ਨਾ ਤਾਂ ਜੋਗੀ ਨੂੰ ਕਿਸੇ ਗੱਲ ਦਾ ਪਤਾ ਹੈ ਤਿੰਨੇ ਕੁ ਜਾਣੇ ਦਾ ਮੰਨ ਕਹਿੰਦੇ ਕਿ ਕਿੰਨੇ ਕੀ ਪੂਜਾਰ ਰਹੇ ਨੇ ਸਵਾਲ ਆਪ ਬੜੇ ਹੀ ਸੁਖਿਵਾਨ ਤੇ ਸਮਝਦਾਰ ਬੈਠੇ ਹੋ ਕਿਉਂਕਿ ਵਿਦੇਸ਼ ਦੇ ਵਿੱਚ ਰਹੇ ਹੋ ਨੀ ਉਹ ਵੀ ਬੰਦਾ ਥੋੜਾ ਜਿਹਾ ਵੀ ਵੈਸੀ ਬੈਂਕੀ ਲੈ ਲਓ ਤੇ ਅਪ ਹੋ ਜਾਂਦਾ ਹੈ ਸਮਝ ਲੈ ਉਹ ਤਾਂ ਫਟ ਪੈ ਜਾਂਦਾ ਹੈ ਆ ਸਭ ਨੂੰ ਪਤਾ ਹੈ ਕਿ ਅੱਜ ਵੀ ਸਾਡੇ ਦੇਸ਼ ਵਿੱਚ ਕੀ ਚੱਲ ਰਿਹਾ ਹੈ ਲੋਕ ਕਿੰਦਾ ਦੀ ਪੈਟਰੀ ਲੱਗਦੇ ਨੇ ਕਿੰਦਾ ਜਿੰਦਗੀ ਜਿਉਂਦੇ ਨੇ ਤੇ ਕਿਹੜਾ ਪੰਧਰ ਉਹ ਪੰਧਰ ਬਣ ਕੇ ਰਹਿ ਗਏ ਕਿ ਸਾਾਨੂੰ ਵੀ ਪਤਾ ਹੈ ਕਿ ਅਸੀਂ ਕਈ ਗੱਲਾਂ 'ਚੋਂ ਉੱਪਰ ਨਹੀਂ ਨਹੀਂ ਚਾਹੁੰਦੇ ਮੈਂ ਨਾਮ ਲੈ ਲਵਾਂ ਉਸ ਗੱਲ ਨੂੰ ਗੁਰੂ ਪਾਤ ਜੀ ਕਹਿੰਦੇ ਜਾਤ ਕਰ ਗਰਮ ਨਾ ਕਰ ਗੁਰਖ ਦੁਬਾਰਾ ਇਸ ਗਰਮ ਦੇ ਚੱਲੇ ਬਹੁਤ ਬਿਕਾਰ ਕਹਿੰਦੇ ਇਹ ਦੁਬਾਰਾ ਇਹ পাগল ਇਹ ਮੂਰਖ ਇਨਸਾਨ ਜਾਤ ਦਾ ਮਹਤਵ ਕਰਕੇ ਹਮ ਗਾਣਿਆਂ ਤੇ ਬੜੇ ਬੰਦੇ ਪਾ ਲਿਆ ਬੜੇ ਬੰਦੇ ਪਾ ਲਏ ਹਮ ਗਾਣ ਪਰ ਅੱਜ ਮੈਨੂੰ ਇਹਦਾ ਲੱਗਦਾ ਹੈ ਕਿ ਸਿੱਖ ਧਰਮ ਤੇ ਮਾਨ ਬਹੁਤ ਘੱਟ ਹੁੰਦਾ ਹੈ ਕਿਸਾਨ ਪਰ ਥੋੜਾ ਜਿਹਾ ਜਾਤ ਦਾ ਨਾਮ ਹੋਵੇ ਗਾਣਿਆਂ ਦੇ ਵਿੱਚ ਜਾਤ ਦਾ ਨਾਮ ਆ ਜਾਵੇ ਖਾਸਾ ਤੇ ਇਸ ਕਰਕੇ ਹੁੰਦਾ ਹੈ ਕੁੱਝ ਜਾਤਾਂ ਦੇ ਨਾਮ ਤੇ ਲਗਾਤਾਰ ਹੀ ਚੱਲ ਰਹੇ ਨੇ ਗਾਣਿਆਂ ਦੇ ਵਿੱਚ ਕੁੱਝ ਧੱਕੇ ਦੇ ਨਾਲ ਬਾੜ-ਬਾੜਦੇ ਹੁੰਦੇ ਦੇ ਨਾਮ ਹੁਣ ਅਸੀਂ ਵੀ ਜਾਤ ਦਾ ਨਾਮ ਪੈ ਚੁੱਕਿਆ ਹੈ ਇਹਦੇ ਨਾਲ ਨਾਮ ਸੁਣਨ ਤੋਂ ਹੋ ਜਾਣਾ ਹੈ ਇਹਦੇ ਨਾਲ ਨਾਮ ਬੱਲੇ ਆ ਜਾਣਾ ਐਤਾ ਕਿੰਨਾ ਗੁਰੂ ਪਾਤਸ਼ਾਹ ਕਹਿੰਦੇ ਇਸ ਦੇ ਤੇ ਸੱਚਾ ਹੋ ਜਾਗੇਗਾ ਜਾਣ ਕਰਕੇ ਕੋਈ ਕਿੰਨਾ ਉੱਪਰਲੇ ਲੈਣ ਤੇ ਆ ਸਕਦਾ ਹੈ ਪਰ ਮਾਮ ਕਰਦੇ ਸਾਡੀ 95% ਲੋਕਾਂ ਦੀ ਸੋਚ ਐਦਾਂ ਦੀ ਦੋਕ ਬਦਲ ਨਹੀਂ ਰਹੇ ਹਨ ਇੱਕ ਪੰਗਤੀ ਹੋਰ ਬੋਲ ਕੇ ਫਿਰ ਵਿੱਚ ਖੱਪਦੇ ਹੋਣਾ ਹੈ ਗੁਰਬਾਣੀ ਦੇ ਵਿੱਚ ਇੱਕ ਸ਼ਾਇਦ ਤਸੀਰ ਕਦੇ ਪੰਗਤੀ ਪੜੀ ਹੋਵੇ ਗੁਰੂ ਪਾਤਸ਼ਾਹ ਨੇ ਇੱਕ ਬੜਾ ਹੀ ਪਿਆਰਾ ਤੇ ਸੌਫਾ ਜਿਹਾ ਸੰਦੇਸ਼ ਦਿੱਤਾ ਇਹ ਕਹਿੰਦੇ ਜਾਣ ਜੋਤ ਨਾ ਪੁੱਛੋ ਜਾਤੀ ਆਗੇ ਜਾਤ ਨਾ ਇਹ ਸੰਬਦ ਇਸ ਪੰਗਤੀ ਦੀ ਅਰਥ ਵੀ ਬੜੇ ਅੰਤ ਬੜੇ ਹੀ ਸਿੱਧੇ ਸਾਦੇ ਗੁਰੂ ਪਾਤਸ਼ਾਹ ਕਹਿੰਦੇ ਜੋਤ ਜਾਣੋ ਕਿਸੇ ਨੂੰ ਜਾਤ ਪੁੱਛਣੀ ਹੀ ਨਹੀਂ ਚਾਹੀਦੀ ਇਹ ਭਗਤੀ ਪੜ ਲਈ ਜੀ ਆਪਾਂ ਕਿਸੇ ਨੂੰ ਪਹਿਲਾਂ ਹੁੰਦੀ ਸੀ ਵੀ ਉਹ ਇਹ ਪੜੀ ਜਾਣੋ ਜੋਤ ਜੇ ਭੰਤੀ ਯਾਦ ਆ ਗਈ ਥੋੜਾ ਸਿਰ ਉੱਤੇ ਪਤਾ ਲੱਗ ਜਾਣਾ جانو جوت نہ کہ کسی کی جات پوچھنی نہیں چاہیے کی. کیونکہ ابھی کوئی جات پات نہیں ہے کہ ابھی تو جوت ہی جاتی ہے پر جا سارے پنجاب کی سب کو بڑی آدت ہے سارے انڈین لوگ کی آدت ہے انڈین ساری ادا کر ਦੰਦਾਰ ਜੀ ਕਿਸੇ ਫੀਲਡ ਦੇ ਵਿੱਚ ਮਸ਼ਹੂਰ ਹੋ ਜਾਏ ਕਬੱਡੀ ਦੇ ਵਿੱਚ ਕਿਸੇ ক্রিকেট ਦੇ ਵਿੱਚ ਪਾਇਲਟ ਬਣ ਜਾਏ ਦੇਸ਼ ਦਾ ਕੋਈ ਅਹੁਦੇਦਾਰ ਬਣ ਜਾਏ ਲੋਕ ਮਾਣ ਵੀ ਤਾਂ ਕਰਨਗੇ ਪਹਿਲਾਂ ਸਰ ਦੇ ਪੁੱਛਣਗੇ ਭਾਈ ਤੁਹਾਡਾ ਸਰਦੇ ਕੀ ਹੈ ਕਿਉਂ ਉਹ ਤਾਂ ਹੀ ਜਾਨਣਾ ਚਾਹੁੰਦੇ ਨੇ ਨਾ ਨਾ ਉਹ ਤਾਂ ਨਹੀਂ ਜਾਨਣਾ ਚਾਹੁੰਦੇ ਪਤਾ ਲੱਗ ਜਾਏ ਕਿਹੜੀ ਜਾਤ ਦਾ ਫਰਮਾਨ ਕਰਾ ਕੇ ਕਿ ਸਾਡੀ ਜਾਤ ਹੈ ਮੈਂ ਗੱਲ ਨੂੰ ਕਹ ਰਿਹਾ ਨਾ ਸਾਡੀ ਖੋਜ ਇੰਨੀ ਬਣ ਗਈ ਹੈ ਇਸੇ ਫੀਲਡ ਦੇ ਵਿੱਚ ਵੀ ਤਾਂ ਬੰਦੇ ਦੇ ਮਾਨ ਕਰਨ ਦੇ ਕਿ ਜੇ ਸਾਡੀ ਜਾਤ ਹੋਵੇ ਤਾਂ ਮਾਨ ਹੈ ਨਹੀਂ ਤੇ ਕੋਈ ਮਾਨ ਨਹੀਂ ਕਿੰਨੀ ਦੀ ਸੋਚ ਹੈ ਤਾਂ ਗੁਰੂ ਪਾਤਸ਼ਾਹ ਸਾਹਿਬ ਸਮਝਾਉਣਾ ਚਾਹੁੰਦੇ ਨੇ ਜਨੋ ਜੋਤ ਭਾਈ ਜਾਤ ਨਾ ਕੁਛ ਕਰੋ ਪਰ ਆਪਣੀ ਕਰਦੇ ਮੈਂ ਨਾ ਕੇ ਲੈ ਜਮਾ ਕਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਥੂਰੀ ਦੇ ਵਿੱਚ ਆਪਣੇ ਆਨੰਦ ਕਾਰਜ ਹੁੰਦੇ ਸਿੱਖਾਂ ਦੇ ਤਾਂ ਹੁੰਦੇ ਹੀ ਨਹੀਂ ਕਿਉਂਕਿ ਮੈਂ ਪੰਜਾਬ ਵਿੱਚ ਕਥਾ ਵੰਦ ਦੀ ਡਿਊਟੀ ਕੀਤੀ ਹੈ ਹਿੰਦੂ ਫੈਮਲੀਆਂ ਵੀ ਹਮੇਸ਼ਾ ਲਾਮਾ ਲੈ ਕੇ ਖੰਡ ਕਰਦੇ ਬੜੀਆਂ ਬਹੁਤ ਜ਼ਿਆਦਾ ਘੱਟ ਨਹੀਂ ਹੁੰਦੇ ਬਹੁਤ ਗੁਰੂ ਤੋਂ ਦੁਆ ਕੇ ਨੇ ਦੇਖਿਆ ਹਿੰਦੂ ਫੈਮਲੀਆਂ ਵੀ ਗੁਰੂ ਗ੍ਰੰਥ ਸਾਹਿਬ ਦੀ ਜੀਵਨ ਸਵਾਣੰਦ ਕਰਦੀ ਕਰਦਾ ਪਸੰਦ ਕਰਦੇ ਪਰ ਹੁਣ ਗੁਰੂ ਪਾਤਸ਼ਾਹ ਨੇ ਅੰਧ ਸਮਝਾ ਦਿੱਤਾ ਕਿ ਜਾਤ ਨਹੀਂ ਕੁਛ ਨਹੀਂ ਅੱਜ ਤੋਂ ਬਾਅਦ ਤੇ ਜਦੋਂ ਕਰਮ ਅਨੰਦ ਗਾਰ ਦੇ ਕੋਲੇ ਐ ਉਹ ਸਾਜਰੀ ਉਹਨਾਂ ਕਿਹਦੇ ਲੈਵਲ ਤੇ ਸੀ ਜ਼ਿੰਦਗੀ ਜਿਉ ਰਹੇ ਹਜੇ ਵੀ ਉਹਨਾਂ ਸੈਂਟੀਮੈਂਟੈਲਿਟੀ ਕਿੱਥੇ ਹੈ ਆ ਦੇਸ਼ਾਂ ਵਿੱਚ ਵੀ ਆਗੇ ਜੇ ਆਪਣੀ ਸੋਚ ਨਹੀਂ ਬਦਲਣੀ ਕਿ ਉੱਤੇ ਬਦਲਦੀ ਨਹੀਂ ਦਿੱਖਦੇ ਬਰਾਮੀ ਸਦੇ ਬਸ ਪਰ ਜਦੋਂ ਹਲੇ ਤੇ ਆਨੰਦ ਕਾਰਜ ਹੋਣੇ ਉਦੋਂ ਤੇ ਪਹਿਲਾਂ ਜੇ ਲੋਕੋਰੇ ਪੈ ਜਾਂਦੇ ਨੇ ਇਹ ਸਾਡੇ ਵੱਡਿਆਂ ਦੀ ਵੀ ਸੋਚ ਨਹੀਂ ਬਦਲਦੀ ਕਿ ਵੱਡੇ ਵੀ ਆਪਣੇ ਬੇਟੀਆਂ ਨੂੰ ਆਪਣੇ ਸੁਪੁੱਤਰਾਂ ਨੂੰ ਇਹ ਅਲਾਉ ਹੀ ਨਹੀਂ ਕਰਦੇ ਕਿ ਪੁੱਤਰ ਇਨਸਾਨ ਚੰਗਾ ਹੋਵੇ ਇਨਸਾਨ ਵਹਿਮਤੀ ਹੋਵੇ ੜਕਾ ਵਹਿਮਤੀ ਹੋਵੇ ਲੜਕੀ ਵਹਿਮਤੀ ਹੋਵੇ ਜੰਗਾ ਜੀਨ ਸਾਥੀ ਜਿੱਥੇ ਮਿਲ ਜਾਏ ਉੱਥੇ ਆਨੰਦ ਗਾਨ ਦੇ ਕਰਵਾ ਲਓ ਜਾਤ ਪਾਤ ਦੀ ਪਰ ਮਾਮੇ ਪਰਿਆਦਾ ਦੀ ਗੱਲ ਸੁਣੀ ਕੀ ਕਰਦੇ ਹਾਂ ਗੁਰੂ ਦੀ ਪਰਿਆਦਾ ਦੇ ਅਨੁਸਾਰ ਜੇ ਸੈਂਟਰ ਕਿਸੇ ਦਾ ਵਿਆਹ ਕਰਵਾ ਲਿਆ ਤਾਂ ਸਾਹਮਣੇ ਵਾਲਾ ਜਾਤ ਕੋਈ ਨਹੀਂ ਵੀ ਪਰ ਸਿੱਖ ਹੋਣਾ ਚਾਹੀਦਾ ਉਹ ਸਾਫ ਸੁਥਰਾ ਹੋਣਾ ਚਾਹੀਦਾ ਉਹ ਕੋਈ ਪਰਿਆਦਾ ਨਹੀਂ ਕਰਦਾ ਪਰ ਮੈਂ ਬਾਤ ਦੁਬਾਰਾ ਪਗਦੀ ਕੋਲ ਕੇ ਅੱਗੇ ਵੱਧ ਜਾਵਾਂ ਅਸੀਂ ਜਾਤ ਫਿਰ ਵੀ ਪੁੱਛਾਂਗੇ ਕਿਹੜੀ ਜਾਤ ਦਾ ਜੀ ਕਿਉਂਕਿ ਇੰਦੇਪਨ ਅੰਦਰ ਉਹ ਸੈਟੀਸਫਾਈ ਨਹੀਂ ਉਹ ਅੰਦਰ ਨਹੀਂ ਕਿ ਕਿਤੇ ਪਤਾ ਨਹੀਂ ਕਿਹੜੀ ਜਾਤ ਹੈ ਕੀ ਹੈ ਤੇ ਅਸੀਂ ਨੀਵੇਂ ਬਖਾਉਣਾ ਚੁੰਨੇ ਆ ਦੂਜੇ ਇਨਸਾਨ ਨੂੰ ਕਿ ਨਹੀਂ ਤੁਸੀਂ ਨੀਵੇਂ ਤੇ ਪੰਜਾਬੀਆਂ ਜਾਂ ਇੰਡੀਆ ਲੋਕਾਂ ਵਿੱਚ ਵੈਸੇ ਵੀ ਇੰਨੀ ਸੋਚ ਹੈ ਜਦੋਂ ਚਾਰ ਬੰਦੇ ਲੜ ਪੈਣ ਗੱਲ ਭਾਵੇਂ ਘਰੇਲੂ ਹੋਵੇ ਜਾਂ ਕਿ ਜਾਤੀਆਂ ਤੇ ਕਿਹੜੀ ਕਰ ਲੈਣੀ ਤੁਹਾਡੀ ਜਾਤ ਦੀ ਇੰਦਾ ਦੀ ਤੁਸੀਂ ਲੋਕੀ ਇੰਦਾ ਦੀ ਉਹ ਓਥੇ ਲੈ ਜਾਣਗੇ ਗੱਲ ਮੈਂਟੈਲਿਟੀ ਕਿਤਾਬ ਤਾਂ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਮੈਂ ਹੱਥ ਜੋੜ ਕੇ ਬੇਤੀ ਕਰਦਾ ਅਸੀਂ ਬਰਦਾਸ਼ਤ ਪਰ ਪਹਿਲੇ ਬਰਦਾਸ਼ਤ ਨੂੰ ਮਨਾ ਰਹੇ ਆ ਤਾਂ ਕਰਕੇ ਜੇ ਮੈਂ ਸਿਧਾਂਤ ਪਿਆਰ ਨਾ ਕੀਤਾ ਤਾਂ ਫਿਰ ਮੇਰੇ ਕਥਾ ਕਰਨ ਦਾ ਕੋਈ ਲਾਭ ਨਹੀਂ ਜੇ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਜਾਤ ਨਹੀਂ ਪੁੱਛਣੀ ਪਰ ਤੁਸੀਂ ਅੱਜ ਤੋਂ ਬਾਅਦ ਵੀ ਪੁੱਛਦੇ ਹੋ ਇਸ ਦਾ ਅਰਥ ਕਿਸੇ ਕਥਾ ਤੋਂ ਨਹੀਂ ਸੀ ਅੰਤ ਸਮਝ ਆ ਗਈ ਸੀ ਪਰ ਅਸੀਂ ਮੰਨਣਾ ਨਹੀਂ ਚਾਹੁੰਦੇ ਅਸੀਂ ਜਿਉਣਾ ਨਹੀਂ ਚਾਹੁੰਦੇ ਗੁਰਬਾਣੀ ਆਹ ਦੇਸ਼ਾਂ ਦੇ ਵਿੱਚ ਮੈਨੂੰ ਲੱਗਦਾ ਇੰਦਾ ਲਗਾ ਝਗੜਾ ਨਹੀਂ ਹੈਗਾ ਐਜੂਕੇਸ਼ਨ ਕਰਕੇ ਦੇਸ਼ ਬੜੇ ਸੁਹਣੇ ਨੇ ਬਾਹਨੀਆਂ ਕੰਡਰੀਆਂ ਸੁਹਣੀਆਂ ਤੇ ਆਪਣੀ ਜ਼ਿੰਦਗੀ ਵਧੀਆ ਜਉਂਦੇ ਨੇ ਤੇ ਅਸੀਂ ਅਜੇ ਵੀ ਉਹ 500 ਪੁਰਾਣੀਆਂ ਗੱਲਾਂ ਹੀ ਲੜਦੇ ਫਿਰਦੇ ਪਏ ਆ ਤਾਂ ਕਰਕੇ ਸਾਡੀ ਜ਼ਿੰਦਗੀ ਪਰੇਸ਼ਾਨੀ ਦੇ ਵਿੱਚ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜੋ ਸਾਨੂੰ ਸਮਝਾਇਆ ਇੱਕ ਤੱਕਾ ਇੱਕ ਸਕੇ ਹਮ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਹੜੀ ਬਾਣੀ ਉਚਾਈ ਉਹ ਆਪ ਆਪਣੀ ਕੋਥੀ ਦੇ ਵਿੱਚ ਲਿਖਦੇ ਸੀ ਅਤੇ ਜਿਹੜੀ ਬਾਣੀ ਸੋ ਅਗਾਹ ਗੁਰੂ ਉਚਾਰਦੇ ਗਏ ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਮੂਹਰੇ ਆ ਗਈ ਮੈਂ ਸੰਖੇਪ ਦੇ ਵਿੱਚ ਇਹਾਸ ਕਰਨੀ ਕੋਤਕਲਾ ਦੀ ਬਾਣੀ ਗੁਰੂ ਅਰਜਨ ਸਾਹਿਬ ਨੂੰ ਆਕਸਰ ਕੋਈ ਜਦੋਂ ਬਾਣੀ ਆਈ 15 ਭਗਤ ਸਹਿਬਾਨ 11 ਭਟ ਸਹਿਬਾਨ ਤਿੰਨ ਗੁਰਸੇ ਕੁੱਲ ਯਾਦ ਰੱਖੋ ਕਿ 35 ਮਹਾਮੋਖ ਸਾਹਿਬ ਦੀ ਬਾਣੀ ਦਰਜਾ ਭਲੇ 판ਕ ਪਾਇਓ ਨਹੀਂ ਪਰ ਭਾਈ ਮਨਦਾਨਾ ਜੀ ਦੇ ਨਾਮ ਤੇ ਲਿਖਾ ਪਿਆ ਜਾਂਦਾ ਹੈ ਪਰ ਭਾਈ ਮਨਦਾਨਾ ਜੀ ਦੇ ਨਾਮ ਹੀ ਹੈ ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਉਹਨਾਂ ਦੀ ਯਾਰੀ ਉਹਨਾਂ ਦਾ ਪਿਆਰ ਇੰਨਾ ਦਾ ਸੀ कि ਉਹਨਾਂ ਦੇ ਨਾਮ ਤੇ ਉਹਨਾਂ ਨੇ ਸਲੋਕ ਦਰਜ ਕੀਤੇ ਸੀ ਪਰ ਉਹ ਭਾਈ ਗੰਦਾਰਾ ਜੀ ਦੀ ਬਾਣੀ ਨਹੀਂ ਹਨ ਕਈ ਵਾਰ ਲਿਖਾ ਪੈ ਜਾਂਦਾ ਹੈ ਕਈ ਸਮਝਦੇ ਨੇ ਸ਼ਕਤੀ ਮਾਹੂਖਾ ਦੀ ਬਾਣੀ ਦਰਜ ਹੈ ਪਰ ਨਹੀਂ 33 ਮਾਹੂਖਾ ਦੀ ਬਾਣੀ ਦਰਜ ਹੈ ਇਸ ਦਾ ਵੀ ਆਪਣਾ ਧਿਆਨ ਰੱਖਦੇ ਹੋ ਹੁਣ ਦੇਖੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲੇ ਇਹ ਸਾਰੀ ਬਾਣੀ ਆ ਜਾਂਦੀ ਹੈ ਅੱਛਾ ਆਪ ਆਪ ਤੁਹਾਡਾ ਇਹ ਦਿਸਾ ਨਹੀਂ ਆਪ ਇਹ ਫਿਰ ਵੇਖਤ ਕਰਨਾ ਹੈ ਕਿਰਤ ਕਰਨਾ ਹੈ ਆਪਾਂ ਤੁਹਾਨੂੰ ਇਹ ਗੱਲਾਂ ਤੋਂ ਪੀ ਲੈਣਾ ਕਿਉਂਕਿ ਤੁਹਾਡੀ ਇਹ ਲਾਈਨ ਨਹੀਂ ਪਰ ਤੁਹਾਡੇ ਨਾਲ ਸਾਂਝਾ ਕਰਨਾ ਮੈਨੂੰ ਲੱਗਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗ੍ਰੰਥ ਦੇ ਰੂਪ ਦੇ ਵਿੱਚ ਸਮਾਜ ਦੇ ਸਾਹਮਣੇ ਕਿਉਂ ਨਹੀਂ ਬੜੀ ਜ਼ਰੂਰੀ ਸੀ ਕਿਉਂਕਿ ਸਮੇਂ ਦੇ ਸਰਕਾਰਾਂ ਅੱਜ ਵੀ ਇਹ ਚੌਧੀਆਂ ਨੇ ਸਿੱਖਾਂ ਦੇ ਗ੍ਰੰਥਾਂ ਦੇ ਵਿੱਚ ਸਿੱਖਾਂ ਦੇ ਇਤਿਹਾਸ ਦੇ ਵਿੱਚ ਸਿੱਖਾਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਇਤਿਹਾਸ ਵਿਆੜ ਦੀ ਬਾਤ ਦਿੱਤਾ ਜਾਂਦਾ ਜਾਵੇ ਤਾਂ ਕਿ ਉਹ ਆਪਣੇ ਗੁਰੂ ਦੇ ਸਿਧਾਂਤ ਨੂੰ ਪਹੁੰਚ ਜਾਵੇ ਇਹਨਾਂ ਦੀ ਜਵਾਨੀ ਗੁਰੂ ਦੇ ਨਾਲ ਉੱਟ ਜਾਵੇ ਤਾਂ ਫਿਰ ਇਹ ਗੁਰੂ ਦੇ ਸਿਧਾਂਤ ਨੂੰ ਸਾਂਝੀ ਕੀਤੀ ਸੀ ਬੌਧਿਕਰ ਤੇ ਮਹਾਤਮਾ ਬੁੱਧ ਜੀ ਕੋਈ ਨੇ ਉਦਾਹਰਣ ਦੇ ਤੌਰ ਤੇ ਉਹਨਾਂ ਦੀ ਗੱਲ ਕਰੀ। ਉਹਨਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ ਸੀ। ਜੇ ਕੋਈ ਵੀ ਭੈਣ Hindu ਫੈਮਲੀ ਨਾਲ ਸੰਬੰਧਿਤ ਬੈਠਦਾ ਹੈ, ਬੈਠਣ ਜਾਂ ਕੋਈ ਜਿਹੜਾ ਮੂਰਤੀ ਪੂਜਾ ਕਰਦਾ ਹੈ ਉਹ ਕਰ ਸਕਦਾ ਹੈ। ਪਰ ਆਤਮਾ ਇਹ ਵੀ ਬੁੱਲੇ ਦਰਜੇ ਦੇ ਨਾਲ, ਖੁੱਲੇ ਦਿਲ ਦੇ ਨਾਲ ਇਹ ਗੱਲ ਸੌਂਦੀ ਪੈਣੀ ਹੈ ਕਿ ਤੂੰ ਗਰੰਥ ਸਹਿ ਪਾਤਸ਼ਾਹ ਦੀ ਬਾਣੀ ਨੂੰ ਮੂਰਤੀ ਪੂਜਾ ਨੂੰ ਨਹੀਂ ਮੰਨਦਾ। ਜੇ ਤੁਸੀਂ ਮੰਨਦੇ ਹੋ ਤੁਹਾਡੀ ਆਪਣੀ ਆਸਥਾ ਹੈ ਤੁਸੀਂ ਮੰਨ ਸਕਦੇ ਹੋ ਕਿਉਂਕਿ ਤੁਸੀਂ ਉਸ ਫੈਲਸਫੀ ਵਿੱਚ ਪੈਦਾ ਹੋਏ ਹੋ ਤੁਹਾਡਾ ਕੰਮ ਚੱਲਵਾ ਕੇ ਪਰ ਗੁਰੂ ਦੀ ਬਾਣੀ ਦਾ ਸਿਧਾਂਤ ਮੈਂ ਜੋ ਬਿਆਨ ਕਰਦਾ ਉਹ ਆਪ ਨੂੰ ਪਤਾ ਹੋਣਾ ਚਾਹੀਦਾ ਮਹਾਤਮਾ ਬੁੱਧ ਜੀ ਨੇ ਵੀ ਆਪਣੇ ਸਮੇਂ ਦੇ ਵਿੱਚ ਇਤਾਂ ਦੇ ਮਹਿਮਾ ਧਰਮ ਦਾ ਖੰਡਨ ਕੀਤਾ ਪੰਗ ਸਾਡੇ ਦੇਸ਼ ਨੇ ਕੀ ਕੀਤਾ ਸਾਡੇ ਦੇਸ਼ ਦੇ ਚਾਰ ਬਾਜ ਰਾਜ ਦੀਪਕਾ ਨੇ ਕੀ ਕੀਤਾ ਮਹਾਤਮਾ ਬੁੱਧ ਦੀ ਮੂਰਤੀ ਬਣਾ ਕੇ ਸਥਾਪਿਤ ਕਰ ਦਿੱਤਾ ਉਹਨੂੰ ਵੀ ਮੂਰਤੀ ਪੂਜਿਕ ਸਾਧਨ ਕਰ ਦਿੱਤਾ کہ یہ بھی مورتی پوجک ہی سن یہ بھی پرواں پہ ہوئے سن اسی طرح کئی بار اب بھی سارے گھر بار فوٹو مانتا دیں معاف کرتے ہو آپ کو گوئی لگے بھی ہر گل بول سکتا ہے کہ یہ فوٹو دیکھی جائے نہیں میں کہہ رہے گرو کا شبد نہیں منتا گربا نہیں منتی فوٹو میری کی اوقات ہے میں فوٹو بارے بول رہا ہوں گرو کی باڑی صرف گرو کے شبد کو منگی ਉਹ ਗੋਟਵਾ ਕਾਲ ਤੇ ਕੰਪਨੀ ਬਣਾਈਆਂ ਗਈਆਂ ਪਰ ਅੱਜ ਉਹ ਫਿਰਦੀ ਕਿਉਂਕਿ ਗੋਦਾਨਿਕ ਪਾਤਸ਼ਾਹ ਦੀ ਫੋਟੋ ਹੈ ਭਾਵੇਂ ਕੋਈ ਵੀ ਹੈ ਸਾਡੀ ਆਸਤਾ ਇੰਨੀ ਹੈ ਅਸੀਂ ਉਹਨੂੰ ਵੀ ਰੱਖਣਾ ਚਾਹੁੰਦੇ ਅਸੀਂ ਉਹਨੂੰ ਸੁੱਟ ਨਹੀਂ ਸਕਦੇ ਇਹ ਸਾਡੀ ਭਾਵਨਾ ਹੈ ਸਾਡੀ ਸ਼ਰਤ ਪਰ ਕਿਤੇ ਸ਼ਾਂਤੀ ਦੇ ਵਿੱਚ ਇਹ ਨਾ ਭੁੱਲ ਜਾਏ ਕਿ ਕੱਲ ਸਾਡੇ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਮੂਰਤੀਆਂ ਬਣ ਕੇ ਆ ਜਾਣ ਤੇ ਅਸੀਂ ਕਹੀਏ ਜੀ ਕਿ ਕੋਈ ਨਾ ਛੋਟੀ ਜਿਹੀ ਮੂਰਤ ਹੈ ਤੇ ਇਸ ਗੋਦਾਨਿਕ ਸਰ ਪਾਤਸ਼ਾਹ ਦੇ ਸਿਧਾਂਤ ਨੂੰ ਭੁੱਲ ਜਾਈਏ ਅਸੀਂ ਵੀ ਮੂਰਤੀ ਪੂਰੀ ਕਬੜ ਜਾਈਏ ਅਸੀਂ ਵੀ ਬੇਵਕੂਫ ਪਰ ਮੰਗ ਤੇ ਪੈ ਜਾਏਗੇ ਤਾਂ ਫਿਰ ਆਪ ਇਲਾ ਪ੍ਰਕਾਸ਼ ਕੋ ਬਣਾਉਣ ਦਾ ਕੋਈ ਬਹੁਤਾ ਲਾਭ ਨਹੀਂ ਹੋਣੀ ਤੁਸੀਂ ਆਪਣੀ ਗਿਰਤ ਕਰ ਰਹੇ ਹੋ ਪਰ ਗਿਰਤ ਦੇ ਨਾਲ ਨਾਲ ਤੁਹਾਡਾ ਸਿਧਾਂਤ ਦੇ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੈ ਕਿਉਂਕਿ ਕੌਣ ਵਾਲੇ ਸਮੇਂ ਵਿੱਚ ਭੁੱਗੇ ਗਏ ਅਸੀਂ ਸਾਡੇ ਸਿਧਾਂਤ ਨਾਲੋਂ ਟੁੱਟ ਜਾਵਾਂਗੇ ਫਿਰ ਗੁਰਬਾਣੀ ਕੀ ਨੇ ਸੁਣਨੀ ਹੈ ਗੁਰਬਾਣੀ ਦਾ ਸਿਧਾਂਤ ਕੀ ਨੂੰ ਪਤਾ ਹੁੰਦਾ ਹੈ ਤੇ ਸਾਡੇ ਵਰਗੇ ਕਥਾਵਾਚਕ ਥੋੜਾ ਬਹੁਤਾ ਰੌਲਾ ਪਾਉਂਦੇ ਰਹੇ ਜਾਣ ਤਾਂ ਗੁਰੂ ਪਾਤਸ਼ਾਹ ਦੇ ਇਸ ਸੋਧਾਂ ਨੂੰ ਪਕੜ ਦੇ ਵਿੱਚ ਰੱਖਣਾ ਬੜਾ ਜ਼ਰੂਰੀ ਹੈ ਮੈਂ ਪਾਠੀ ਤੇ ਆ ਜਾਵਾਂ ਜੋ ਅੱਜ ਦਾ ਸ਼ਬਦ ਹੈ ਆਮਤ ਧਨਵੰਤ ਭਾਗ ਠ ਸਚ ਨਾਏ ਹਰਿ ਗੁ ਗਾਵੇ ਸਤਿ ਸੁਭਾਏ ਕਹਿੰਦੇ ਮੈਂ ਬੜੇ ਭਾਗਾ ਵਾਲਾ ਕਿਉਂਕਿ ਮੇਰੇ ਹਿਰਦੇ ਦੇ ਵਿੱਚ ਆ ਸਤਿਗੁਰਾਂ ਦੀ ਬਾਣੀ ਆ ਕੇ ਵਸ ਗਈ ਹੈ ਤਾਂ ਗੁਰੂ ਪਾਤਸ਼ਾਹ ਨੇ 1621 ਈਸਵੀ ਤੋਂ ਲੈ ਕੇ 1640 ਈਸਵੀ ਤੱਕ ਗੁਰੂ ਗੰਗ ਸਾਹਿਬ ਬਾਦਸ਼ਾਹ ਜੀ ਦੀ ਸੰਪਾਗਨਾ ਦਾ ਕੰਮ ਰਮਦਾਸ ਸੋਵਰ ਦੇ ਕੰਡੇ ਤੇ ਇੱਕ ਅਲੱਗ ਕਮਰਾ ਬਣਾ ਕੇ ਭਾਈ ਗੁਰਦਾਸ ਜੀ ਪਹਿਲੇ ਲਖਾਰੀ ਸਨ ਇਹ ਸੰਪੂਰਨਤਾ ਅੱਜ ਦੇ ਦਿਨ ਹੁੰਦੀ ਹੈ ਜਦ ਦਿਨ ਬਣਾ ਰਹੀ ਨੂੰ ਉਸ ਨੂੰ ਕਹੇ ਉਹ ਸੰਪੂਰਨਤਾ ਹੁੰਦੀ ਹੈ ਪਹਿਲੇ ਪ੍ਰਕਾਸ਼ ਤੋਂ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਵਿੱਚ ਕੀਤਾ ਜਾਂਦਾ ਹੈ ਨਾਲ ਸਭ ਤੋਂ ਵੱਡੀ ਜੁਬੇਵਾ ਜੀ ਬਾਬਾ ਬੁੰਡਾ ਦੀ ਪਹਿਲੀ ਗ੍ਰੰਥੀ ਫਾਪੇ ਜਾਂਦੇ ਮੈਂ ਤੁਹਾਨੂੰ ਨਾਮ ਦੀ ਦਰ ਬੇਨਤੀ ਕਰਨਾ ਚਾਹੁੰਦਾ ਗੁਰੂ ਘਰ ਦਾ ਪਵਿੱਤਰ ਗੁਰੂ ਘਰ ਦੇ ਕਥਾਵਾਚਕ ਰਾਗੀ ਕਿ ਬੜੀ ਵੱਡੀ ਝੂਠੇ ਵਾਲੀ ਤੇ ਵੀਰੋ ਭੈਣੋ ਤੁਹਾਨੂੰ ਇਹ ਵੀ ਪਤਾ ਹੈ ਨਾ ਸੋਸ਼ਲ ਮੀਡੀਆ ਤੇ ਰੌਲਾ ਪੈਂਦਾ ਰਹਿੰਦਾ ਹੈ ਕਿ ਗ੍ਰੰਥੀਆਂ ਦੀ ਹਾਲਤ ਬੜੀ ਮਾੜੀ ਹੈ ਰਾਗੀਆਂ ਦੀ ਹਾਲਤ ਬੜੀ ਮਾੜੀ ਹੈ ਪੰਚਾਰਕੀਆਂ ਦੀ ਹਾਲਤ ਬੜੀ ਮਾੜੀ ਹੈ ਆਪ ਸਭ ਜਾਣਦੇ ਹੋ ਨਾ ਜਿਹੜੇ ਜਾਗਦੇ ਸਤਿਵੰਤੇ ਵਾਲੇ ਬੈਠੇ ਹੋ ਤੁਹਾਨੂੰ ਪਤਾ ਹੋਵੇਗਾ ਇਹ ਤਾਂ ਗੱਲਾਂ ਮੈਂ ਬੇਨਤੀ ਕਰਨਾ ਚਾਹੁੰਦਾ ਬੜੀ ਵੱਡੀ ਜ਼ਿੰਮੇਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਡੇ ਸਭ ਕੋ ਜਿਨ੍ਹਾਂ ਲਈ ਜੇ ਥੋੜਾ ਜਿਹਾ ਵੀ 15 ਸਾਲ ਕਿ ਮਿਲ ਜਾਏ ਉਹ ਇਹਨਨਤ ਹੋਇਆ ਤਾਂਸੀਂ ਮਾਰਕੋਣ ਤੱਕ ਜਾਣਦੇ ਆ ਕਿ ਸਾਡੀ ਗੁਰੂ ਦੀ ਬੇਅਦਬੀ ਹੋਵੇ ਤੇ ਸਾਡੇ ਉਹ ਸਭ ਕੋ ਜੀਵੇ ਕਿਉਂਕਿ ਦਸਾਂ ਪਾਤਸ਼ਾਹੀਆਂ ਦੀ ਜਾਲਗਤ ਜੋਤ ਹੈ ਸਾਡੇ ਆਚਰ ਨਾਚਰ ਵਿੱਚ ਉਹ ਆਤਮਕ ਪ੍ਰਮਾਤਮਾ ਦਾ ਰੂਪ ਹੈ ਸਾਡੇ ਕੋਲ ਕਿੰਨੀ ਵੱਡੀ ਜ਼ਿੰਮੇਵਾਰੀ ਹੋਵੇਗੀ ਇਸੇ ਦੇਸ਼ ਨੂੰ ਚਲਾਉਣ ਦੇ ਲਈ ਸੰਵਿਧਾਨ ਚੁਣੀ ਹੈ ਪਰ ਸਾਡੀ ਜ਼ਿੰਦਗੀ ਨੂੰ ਚੁਣਨ ਦੇ ਲਈ ਆਪ ਨੂੰ ਦੀ ਬਾਣੀ ਚੁਣੀ ਹੈ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਪਰ ਵੱਡੀ ਜ਼ਿੰਮੇਵਾਰੀ ਦੇ ਬਾਅਦ ਜੂੜ ਇੱਕ ਗ੍ਰਾਫੀ 5 ਸਾਲ ਇੱਕ ਪੰਚਾਇਤ ਇੱਕ ਰਾਣੀ ਆਪਣੀ ਜ਼ਿੰਦਗੀ ਨਾਮ ਦਾ ਇਹ ਵੱਡਵਾਰੀ ਦੀ ਡਿਊਟੀ ਆਪਣੀ ਇਮਾਨਦਾਰੀ ਦੇ ਨਾਮ ਦੇ ਮੋਟ ਦੇ ਵਿੱਚ ਆਪਾਂ ਸਾਰੇ ਲੋਕੋ ਨੂੰ ਮੱਕਣ ਹੋਣੇ ਅਸੀਂ ਪੁਰ ਪਾਤਸ਼ਾਹ ਨੂੰ ਗੱਡੀ ਚਾਹੀਦੀ ਹੈ ਮੈਨੂੰ ਆ ਰਿਸ਼ਤਾ ਚਾਹੀਦਾ ਹੈ ਮੇਰਾ ਆ ਘਰ ਪੜ ਜਾਏ ਮੇਰੇ ਆ ਕਾਰਜ ਪੂਰੇ ਹੋ ਜਾਣ ਸਾਡੇ ਘਰ ਦੇ ਵਿੱਚ ਔਲਾਦ ਹੋ ਜਾਵੇ ਆਪਾਂ ਇੱਥੇ ਮੰਗਣ ਆਏ ਨਾ ਜੀ ਸਾਰੇ ਤੇ ਗ੍ਰੰਥੀ ਬਾਬਾ ਜੀ ਕੋਲੋਂ ਆਪਾਂ ਅਰਦਾਸ ਨਹੀਂ ਕਰਵਾਉਂਦੇ ਹਾਂ ਤੇ ਗ੍ਰੰਥੀ ਬਾਬਾ ਜੀ ਦੀ ਕੀ ਤਰ੍ਹਾਂ ਨਹੀਂ ਕਿਸਾਈ ਆ ਹੋਈ ਤੁਸੀਂ ਸੰਗਤ ਤੁਸੀਂ ਜੇ ਅਰਦਾਸ ਕਰਵਾ ਰਹੇ ਹੋ ਪਾਠ ਕਰਵਾ ਰਹੇ ਹੋ ਜਾਂ ਕੋਈ ਵੀ ਕੁਝ ਵੀ ਸਮਾਗਮ ਕਰਵਾ ਰਹੇ ਹੋ ਤਾਂ ਬਾਬੇ ਦੀ ਕਿਰਪਾ ਦਾ ਖਿਆਲ ਕਿਹਨਾਂ ਨੇ ਰੱਖਣਾ ਹੈ ਕਿਨਾਂ ਨੇ ਸਾਥ ਸੰਗਤ ਆਪਾਂ ਆਪ ਹੀ ਅੰਦਾਜ਼ੇ ਕੋਈ ਬਾਹਰ ਤੇ ਆ ਕੇ ਰੱਖੇਗਾ ਨਹੀਂ ਕਿਉਂਕਿ ਆਪਾਂ ਹੀ ਹੋਣਾ ਹੈ ਇੱਥੇ ਆਪਣੀ ਬਾਬਾ ਜੀ ਦੀਆਂ ਅਰਦਾਸਾਂ ਕਰਦੀਆਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਏ ਤੁਹਾਡੇ ਘਰ ਔਲਾਦ ਚਾਹੀਦੀ ਕੋ ਬਾਬਾ ਜੀ ਦੀ ਅਰਦਾਸ ਕਰਦੀ ਏ ਤਾਂ ਉਹ ਅਰਦਾਸ ਦੀ ਜਿਹੜੀ ਭੇਟਾ ਇਹਦੇ ਤੇੜੀ ਆਪਾਂ ਇਹ ਮਾਫ ਕਰਿਓ ਮੈਂ ਨਿੱਜੀ ਤੌਰ ਤੇ ਗੱਲਾਂ ਚਾਹੇ ਤਾ ਕਿਸੇ ਨੂੰ ਬੁਰਾ ਨਾ ਬਣਾਇਓ ਕਿਉਂਕਿ ਮੇਰਾ ਫਰਜ਼ ਹੈ ਇਹ ਬੜੀ ਵੱਡੀ ਜ਼ਿੰਮੇਵਾਰੀ ਹੈ ਜਗਤ ਦੇ ਮਾਲਕ ਕੋਣ ਜਗਤ ਦੇ ਮਾਲਕ ਤੇ ਕੋਣ ਹੈ ਕਿ ਗ੍ਰੰਥੀ ਸਿੰਘ ਦੀ ਹਾਕਮ ਕਿਵੇਂ ਬਾੜੀ ਹੈਗੀ ਜਿੱਥੋਂ ਲੋਕ ਮੰਗੜ ਹੁੰਦੇ ਨੇ ਜਦੋਂ ਸਾਰੀ ਦੁਨੀਆ ਪਗੜਾਉਂਦੀ ਏ ਪਰ ਜਿਹੜਾ ਉਹਦੇ ਘਰ ਹੀ ਬੈਠਾ ਏ ਕਹਿੰਦੇ ਉਹਦੀ ਹਾਲਤ ਬਾੜੀ ਏ ਇਹ ਕਿਵੇਂ ਹੋ ਗਿਆ ਐਦਾਂ ਕਿਵੇਂ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਕਿਤੇ ਨਾ ਕਿਤੇ ਅਸੀਂ ਇਹ ਨਹੀਂ ਸਮਝਿਆ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿੱਥੇ ਸਾਨੂੰ ਗੁਰਬਾਣੀ ਦੇ ਨਾਲ ਸੱਚ ਦੇ ਨਾਲ ਜੋੜਿਆ ਏ ਉੱਥੇ ਜਦੋਂ ਗੁਰੂ ਰਾਮਦਾਸ ਜੀ ਪਾਤਸ਼ਾਹ ਨੇ ਅੰਮ੍ਰਿਤਸਰ ਸ਼ਹਿਰ ਬਸਾਇਆ ਜੇ ਤੁਸੀਂ ਅੰਮ੍ਰਿਤਸਰ ਸ਼ਹਿਰ ਨਾਲ ਸੰਬੰਧ ਰੱਖਦੇ ਹੋ ਤੁਹਾਨੂੰ ਪਤਾ ਹੋਵੇਗਾ ਬਬੱਜਾ ਤਰ੍ਹਾਂ ਦੇ ਕਿਤੇ ਵੀ ਬਸਾਇਆ ਸੀ ਕਿਰਤ ਵੀ ਕਸਾਈ ਸੀ ਤੇ ਉਹ ਕਿਰਤ ਤੁਸੀਂ ਕੋਈ ਬਾਹਰ ਕੰਮ ਕਰਦੇ ਹੋ ਬਾਬਾ ਜੀ ਦੀ ਕਿਰਤ ਇੱਥੇ ਆਪਾਂ ਪੰਜਾਬ ਚ ਰਹਿੰਦੇ ਆ ਉਥੇ ਆਪਾਂ ਕੋਈ ਹੋਰ ਕੰਮ ਕਰਦੇ ਤੇ ਬਾਬਾ ਜੀ ਦੀ ਕਿਰਤ ਕੋਈ ਦੂਰ ਹੈ ਤੇ ਉਸ ਕਿਰਤ ਦਾ ਸਬੰਧ ਸਾਡੇ ਨਾਲ ਤਾਂ ਉਥੇ ਸਾਡਾ ਹੱਕ ਬਣਦਾ ਹੈ ਮੈਂ ਇਹ ਗੱਲ ਕਹਿਣਾ ਹੁੰਦਾ ਇੱਕ ਪੰਜਾਬ ਦੇ ਵਿੱਚ ਗੁਰਕੋੜ ਦਾਸ ਹੋਇਆ ਸੀ ਮੇਰਾ ਤਾਂ ਮੈਂ ਇਹ ਗੱਲ ਕਹੀ ਸੀ ਕਿ ਜੇ ਗੁਰੂ ਗ੍ਰੰਥ ਸਾਹਿਬ ਕੋਲ ਹੈ ਕਿ ਗ੍ਰੰਥੀ ਬਾਬਾ ਗਰੀਬ ਰਹੇਗੇ ਤਾਂ ਇਸ ਦਾ ਅਰਥ ਅਸੀਂ ਇਹ ਨਹੀਂ ਸਮਝਿਆ ਕਿ ਰੱਬ ਸਿੱਧਾ ਨਹੀਂ ਆ ਕੇ ਕਿਸੇ ਨੂੰ ਕੋਈ ਦਿੰਦਾ انسان ہی انسان اب روپ ہو کے بانہ پڑھ دے تو انسان اگیں بڑھتا آئے آپ اپنے منہ بال چالی بار کے دیکھو بھی کسی نے بان فری ہے بیٹھے بھی کسی نے مدد کی اےپوٹ تو لیا تک ایئرپورٹ تو لیا کے تو رکھنے تک گھر لیا آگے رکھ تو کام ہو گیا کوئی شوٹ گیا تھا, تو نوے کام سے لگاؤ تک روٹی پکاؤ کو تک کو. کوئی نہ کوئی بندہ مددگار رہا ہے لمب کتنے نہیں ہوتا ہے بندے کے روپ دے زندگی کی سچائی ਇਹਨਾਂ ਗ੍ਰਾਂਥੀ ਬਾਬਾ ਕਿੰਨੀ ਵਧੇਗਾ ਉਹਦੇ ਲਈ ਅਸੀਂ ਦੇ ਕੇ ਵਧਣਾ ਹੈ ਉਹਦੇ ਲਈ ਅਸੀਂ ਭੇਡਾ ਰੱਖਣੀ ਮੈਂ ਬੇਨਤੀ ਕਰ ਰਿਹਾ ਅਸੀਂ ਰੋਵਾ ਬਹੁਨੇ ਗ੍ਰਾਂਥੀ ਸਿੰਘ ਦੀ ਹਾਲਤ ਪਾੜੀਏ ਪਰ ਉਹ ਗ੍ਰਾਂਥੀ ਸਿੰਘ ਦੀ ਹਾਲਤ ਸੁਧਲਦੀ ਵੀ ਸਾਡੀ ਦੁਆ ਹੈ ਤਾਂ ਬਾਬਾ ਪੁੱਤਾਂ ਦੀ ਜਿੰਮੇਵਾਰੀ ਲੱਗੀ ਹੈ ਕਿ ਉਹ ਗ੍ਰਾਂਥ ਸਾਹਿਬ ਮਾਤਸ਼ਾ ਦਾ ਸਵੇਰੇ ਸ਼ਾਮ ਵਰਕਾਸ਼ ਕਰਦੇ ਵੀਰ ਨੇ ਸ਼ਬਦ ਪੜਿਆ ਸੀ ਸੰਤਾਂ ਕੀ ਨਾਲ ਜੀ ਆਪ ਕੋ ਰੋਵਾ ਦਾ ਕੰਮ ਕਰਾਵਣਾ ਆਇਆ جب گرو گرنتھ ساحب پہ پرکاش کیا پہلا حکم ہے جس باڑی نے سارے جگہ کا ادار کرنا ہم بڑے پاگا والے ہاں آ گرو کی بانی کو اُسی گا رکھتے ہیں کھاوے خرچے رل مل پائی کو آدھ ہو جائے کہ خزانے رل مل کے کھایا کرو گا کھول مٹھا خزانا ਤਾਂ ਮੇਰੇ ਮਾਨਨ ਭੈਣਾਂ ਕਹਿੰਦੇ ਮੈਂ ਪਿਓ ਦਾਦਿਆਂ ਦੀ ਵਿਰਾਸਤ ਨੂੰ ਖੋਲ ਕੇ ਵੇਖ ਲਿਆ ਮੇਰੇ ਮਨ ਦੇ ਅੰਦਰ ਖਜ਼ਾਨਾ ਆ ਗਿਆ ਹੈ ਆਪ ਗੁਰੂ ਗ੍ਰੰਥ ਸਾਹਿਬ ਨੂੰ ਸਾਰੀ ਪਿਆਰ ਕਰਦੇ ਹਨ ਹਨ ਕਰਦੇ ਹੋਸਾ ਨਹੀਂ ਤਾਂ ਫਿਰ ਕਦੇ ਮਨ ਕੀਤਾ ਹੈ ਜਿਨ੍ਹਾਂ ਨੇ ਤੇ ਕੀਤਾ ਉਹਗੇ ਸਹਿਜ ਬਾਣੇ ਤੇ ਬਾਰਕ ਜਿਨ੍ਹਾਂ ਨੇ ਨਹੀਂ ਕੀਤਾ ਵੀ ਉਹ ਕੋਸ਼ਿਸ਼ ਕਰੇ ਉਹ ਭੈਣੋ ਕੋਸ਼ਿਸ਼ ਕਰਿਓ ਜ਼ਿੰਦਗੀ 'ਚ ਘੱਟੋ ਘੱਟ ਇੱਕ ਵਾਰ ਸਹਿਜ ਬਾਣੇ ਤੋਂ ਬਹੁਤੇ ਵਾਰ ਨਹੀਂ ਕਰ ਸਕਦੇ ਮੈਂ ਕਹਿੰਦਾ ਕਰ ਸਕਦੇ ਤਾਂ ਬੜੀ ਵਧੀਆ ਗੱਲ ਹੈ ਪੰਜੀਤ ਬਹੁਤੇ ਨਹੀਂ ਕਰ ਸਕਦੇ ਸਾਡੀ ਜ਼ਿੰਦਗੀ ਬਤੀਤ ਹੋ ਜਾਣੀ ਹੈ ਸੰਸਾਰ ਤੋਂ ਚਲੇ ਜਾਣਾ ਹੈ ਜਿਹੜੇ ਬਰੂ ਤੋਂ ਇੰਨੀਆਂ ਦਾਤਾਂ ਮੰਗ ਲਈਆਂ ਉਹਦੀ ਬਾਣੀ ਉਹ ਇੱਕ ਵਾਰੀ ਤੇ ਸੰਪੂਰਨ ਪੜ ਲਈ ਟੋਟੋ ਘਟ ਇੱਕ ਸਾਲ ਪੜਤੀ ساری ਜ਼ਿੰਦਗੀ ਚ ਕਰ ਲਈ ਪਿਉ ਦਾਦੇ ਦਾ ਖੋਲ ਇੱਕ ਥਾਂ ਖਜਾਨਾ ਕਦੇ ਮੈਂ ਪਿਉ ਦਾਦਿਆਂ ਦਾ ਖਜਾਨਾ ਪੂਰ ਕੇ ਠੱਕਿਆ ਅਸੀਂ ਉਹਲੇ ਆਏ ਜਿ ਖਜਾਨਾ ਅਸੀਂ ਸੇ ਤੋਂ ਸੋਹਣੀ ਸਾਹਿਬ ਦਾ ਜਾਪ ਕਰਕੇ ਉਹਦੀ ਤਾਂ ਕੋਈ ਕੰਮ ਦੇ ਵਿੱਚ ਉਤਾਰਕ ਪਾ ਰਹੀ ਉਹ ਕੰਮ ਜਿਹੜਾ ਉਹ ਸਾਡੇ ਕੰਪੂਰੇ ਹੋ ਜਾਣ ਵਾਹ ਗੁਰੂ ਤੋਂ ਅੱਗੇ ਤਰੱਕੀਆਂ ਕਸਰਫ ਬਾਬਤ ਲੀਖ ਜੀ ਦੇ ਬਚਨ ਤੋਂ ਬਣਾ ਲੀਏ ਕਿਤੇ ਕਾਮ ਪਰੇਗਾ ਸੇ ਬਲੀਏ ਐਸਾ ਸਿਖੋ ਨੰਦ ਕਬੀਰ ਕਹਿੰਦੇ ਜਦੋਂ ਤੈਨੂੰ ਕੰਮ ਹੁੰਦਾ ਹੈ ਉਦੋਂ ਸਿਮੰਦਾ ਹੈ ਰੱਬ ਨੂੰ ਤੂੰ ਉਦੋਂ ਰੱਬ ਨੂੰ ਯਾਦ ਨਹੀਂ ਹੁੰਦਾ ਉਹਨਾਂ ਰੱਬ ਕੋਈ ਥੋੜਾ ਹੁੰਦਾ ਹੈ ਜਦੋਂ ਤੇਰਾ ਕੋਈ ਕੰਮ ਅੜਦਾ ਹੈ ਉਸ ਤੋਂ ਵਾਰ ਕੀ ਪਾਠ ਕਰੇਗਾ ਉਸ ਤੋਂ ਵਾਰ ਕੀ ਅਰਦਾਸ ਕਰੇਗਾ ਉਦੋਂ ਰੱਬ ਨਾਲ ਤੇਰਾ ਕੋਈ ਪਿਆਰ ਨਹੀਂ ਰੱਬ ਨੂੰ ਵੀ ਮਤਲਬ ਜੀ ਯਾਦ ਕਰਦਾ ਹੈ ਕਿ ਲੋਕਾਂ ਦੇ ਨਾਲ ਕੋਈ ਪਤਾ ਨਹੀਂ ਕਿੰਦਾ ਦੇ ਰਿਸ਼ਤੇ ਨਹੀਂ ਹੋਏ ਤਾਂ ਪਿਉ ਦਾਦੇ ਦਾ ਖੋਲ ਅਠਾ ਖਜਾਨਾ ਭਾਈ ਇਹ ਬਾਣੀ ਨੂੰ ਪੜ ਕੇ ਵੇਖੀ ਸਮਝ ਕੇ ਵੇਖੀਏ ਜੀਵਨ ਦੇ ਵਿੱਚ ਸੁਭਾਅ ਕੁਰੇ ਜੀਵਨ ਸੋਨਾ ਬਣ ਜਾਂਦਾ ਹੈ ਕਹਿੰਦੇ ਕੰਚੋਂ ਕੰਚਣ ਭਇਓ ਸ਼ਬਦ ਗੁਣ ਸੁਣਣੇ ਸੁਣਿਓ ਕਹਿੰਦੇ ਕੰਚ ਤੋਂ ਸੋਨੇ ਵਰਗਾ ਜੀਵਨ ਹੋ ਗਿਆ ਆਹ ਸਾਖ ਪੁਰਾਨ ਦੀ ਬਾਣੀ ਸੁਣ ਕੇ ਸਮਝਣ ਦੀ ਬਾਣੀ ਤਾਂ ਖਾਦੇ ਖਰਚੇ ਨਾਲ ਨਾ ਭਾਈ ਤੂੜਨਾ ਆਵੇ ਵੱਧੋ ਹੋ ਜਾਈ ਜੇ ਜ਼ਿੰਦਗੀ ਦੇ ਵਿੱਚ ਭਾਵੇਂ ਥੋੜਾ ਵੀ ਪਰਮਾਤਮਾ ਨੇ ਗਿਆਨ ਸਮਝ ਗੁੱਤੀ ਕਰ ਲਈ ਹੈ ਤਾਂ ਭੁਗਵਾਨ ਨਾਲ ਵੀ ਗਿਆਨ ਵੱਡਿਆ ਕੋ ਉਲਾ ਨਾਲ ਤਾਂ ਕਿਉਂ ਗਿਆਨ ਦੇ ਨਾਲ ਕਿਸੇ ਦਾ ਭਲਾ ਹੋ ਸਕੇ ਤੇ ਜਿੰਦਗੀ ਦੇ ਵਿੱਚ ਵੀਰੋ ਸਭ ਤੋਂ ਵੱਡਾ ਪੁੰਨ ਕੀ ਹੁੰਦਾ ਹੈ ਮਾਇਆ ਦੀ ਸਭ ਤੋਂ ਵੱਡਾ ਪੁੰਨ ਸਭ ਤੋਂ ਵੱਡਾ ਪੁੰਨ ਹੈ ਕਿਸੇ ਨੂੰ ਗਿਆਨ ਕਿਸੇ ਨੂੰ ਸੱਚੀ ਸਮਝ ਦੇ ਦੇ ਤੇ ਉਹ ਸੱਚੀ ਸਮਝ ਕਿਸੇ ਦੀ ਰਾਹਦਾਰ ਬਣ ਜਾਂਦੀ ਹੈ ਜਿੰਦਗੀ ਜਿਉਣ ਦਾ ਢੰਗ ਬਣ ਜਾਂਦੀ ਹੈ ਅਸੀਂ ਰਾਹ ਭਟਕ ਜਾਈਏ ਤੇ ਕੋਈ ਬੰਦਾ ਸਾਨੂੰ ਸਿੱਧੇ ਰਾਹ ਪਾ ਦੇਵੇ ਅਸੀਂ ਉਹਦਾ ਵੀ ਧੰਨ ਸਵਾਗਤ ਕਰਦੇ ਹਾਂ ਕਿੰਨੀ ਵਾਰ ਤਾਂ ਮੈਂ ਉਤਰ ਮੰਗੇ ਸੀ ਜੀ ਧੰਨਵਾਦ ਤੁਸੀਂ ਮੈਨੂੰ ਸਿੱਧਾ ਰਾਹ ਦੱਸ ਦਿੱਤਾ ਇੱਕ ਤਾਂ ਹੀ ਜ਼ਿੰਦਗੀ ਹੈ ਇਸ ਨੂੰ ਸੱਚਾ ਗਿਆਨ ਸੱਚੀ ਸਮਝ ਦੇ ਦੋ ਤਾਂ ਜ਼ਿੰਦਗੀ ਸੁਧਾਰ ਆ ਜਾਂਦਾ ਹੈ ਕਿ ਉਹ ਇਨਸਾਨ ਸੋਨੇ ਵਰਗਾ ਜੀਵਨ ਬਣ ਜਾਂਦਾ ਹੈ ਦੇਹਤੇ ਵਰਗਾ ਨਹੀਂ ਬਣ ਬਣ ਜਾਂਦਾ ਹੈ ਤਾਂ ਗੁਰੂ ਆਪ ਸਾਹਿਬੀ ਦੀ ਪੰਧੀ ਵਿੱਚ ਸਮਝਾਉਂਦੇ ਨੇ ਕਿ ਉਹ ਨਾਨਕ ਦੇ ਸਮਸਤਕ ਦੇਖ ਦਿਖਾਏ ਸੋ ਇਹ ਤਾਂ ਜਾਣੇ ਲਿਆ ਰੁਆਏ ਕਿਉਂਕਿ ਜਿਨ੍ਹਾਂ ਨੇ ਆਪਣੇ ਭਾਗ ਸਤਗੁਰਾਂ ਦੀ ਬਾਣੀ ਨੂੰ ਕਮਾ ਕੇ ਬਣਾ ਲਏ ਉਹੀ ਆਪਣਾ ਜੀਵਨ ਸਫਲਾ ਬਣਾ ਪਾਉਂਦੇ ਨੇ ਨਹੀਂ ਤੇ ਨਹੀਂ ਬਣਾ ਪਾਉਂਦੇ ਅਖੀਰ ਤੇ ਬੇਅੰਤੀ ਤਰ੍ਹਾਂ ਕਿਉਂਕਿ ਸੁਰੂ ਗ੍ਰੰਥ ਸਾਹਿਬ ਬਾਦਸ਼ਾਹ ਜੀ ਦੀ ਬਾਣੀ ਦੇ ਅਰਥ ਸਾਰੇ ਸਮਝਣਾ ਬੜਾ ਜ਼ਰੂਰੀ ਹੈ ਮੈਂ ਕਿੰਤ ਦੀ ਗੱਲ ਕਰ ਰਿਹਾ ਹਾਂ ਸਾ ਕਿ ਕਿੰਤ ਬਾਹਰ ਕੋਈ ਸਾਇਕਲਸ ਦੇ ਵਿੱਚ ਸਿੰਗਲ ਆ ਜਾਏ ਉਹ ਆ ਸਕਦਾ ਹੈ ਕਿ ਵੀ ਉਹ ਤੁਸੀਂ ਕਿੰਤ ਕਰਦੇ ਹੋ ਭਾਵੇਂ ਸਿੰਗਲ ਨੂੰ ਬੁਲਾਓ ਕਬੱਡੀ ਕੱਪ ਕਰਵਾਓ ਕੁਝ ਵੀ ਕਰਵਾਓ ਤੁਹਾਡੀ ਕਿਰਤ ਦੇ ਵਿੱਚੋਂ ਹੋਣਾ ਹੈ ਕੁਝ ਵੀ ਕਰਵਾ ਸਕਦੇ ਹੋ ਭੈਣਾ ਦੇ ਕੀਆਂ ਧੁਰੂ ਕਿੰਨੀਆਂ ਹੋਣਗੀਆਂ ਪੂਰੇ ਦਰ ਪਰੋ ਜੇ ਨਹੀਂ ਕੀਤੀਆਂ ਤਾਂ ਕੋਈ ਗੱਲ ਨਹੀਂ ਜਿਨ੍ਹਾਂ ਨੇ ਕੀਤੀਆਂ ਨੇ ਉਹ ਕਿਰਪਾ ਕਰਕੇ ਬੇਨਤੀ ਜਰੂਰ ਰੱਖਿਓ ਐਵੇਂ ਭਾਵੇਂ ਬੰਤੀ ਆਪਾਂ ਬਾਹਰੀ ਪ੍ਰੋਗਰਾਮ ਜਿੰਨੇ ਵੀ ਹੁੰਦੇ ਨੇ ਉੱਥੇ ਆਪਾਂ ਜਾਣਾਂ ਦੇ ਵੀ ਖਰਚੇ ਦੇ ਪੈਸੇ ਤੇ ਉੱਥੇ ਖਾਵਾਗੇ ਦੇ ਵੀ ਖਰਚੇ ਦੇ ਭਾਵੇਂ ਜਿੰਨੇ ਵੀ ਖਰਚੇ ਜਾਣ ਉੱਥੇ ਆਪਾਂ ਕਲਾਕਾਰ ਆ ਜਾਏ ਆਪਾਂ 12ਵੇਂ ਦੀ ਫੋਟੋ ਉੱਥੇ ਕੋਈ ਇਸ਼ੂ ਨਹੀਂ ਤੇ ਉੱਥੇ ਆਪਾਂ ਨੇ ਉਹਨਾਂ ਨੇ ਸਿਰਫ ਨਚਾਉਣਾ ਆਇੰਦਾ ਸਮਟਿੰਗ ਚੋਇਆ ਜਾਂ ਮਨ ਖੁਸ਼ ਜਾਂ ਹੋ ਜਾਂਦਾ ਹੈ ਕਿ ਚੱਲ ਨਾ ਇੱਕ ਟੱਪ ਜਿਹਾ ਥੋੜਾ ਜਿਹਾ ਵੀਡੀਓ ਬਣ ਗਿਆ ਸਟਿੱਕਾ ਬਣ ਗਿਆ ਬਸ ਇੰਨਾ ਦੀ ਖੁਸ਼ੀ ਉਹ ਇੰਨਾ ਦੀ ਇੰਨੀ ਵੀ ਖੁਸ਼ੀ ਹੈ ਪਰ ਅਸਲ ਤਨੰਦਰ ਅਸਲ ਖੁਸ਼ੀ اصل سہج اصل ٹکا اصل کارج، اتوں پورے ہوتے ہیں پر پھر بھی جب گل گرن بابے میں ہوتی ہے پرچارک پہ ہوتی ہے برا نہ منا میں صرف پیسے کر کے گل نہیں کہہ رہے ہیں ساری مینٹلٹی میں وہ گل کر رہا اتنے سارا ہاتھ اڑ جاتا ہے بابا جی نے پاٹھ ہی کرنا ہے بابا جی نے کتھا ہی کرنی نہیں کرنا یہاں بھی اِن پیسے دیتی ਐਸ ਉਹ ਜਿੱਦ ਤੂੰ ਸਾਡੀ ਕੰਮ ਕਰਦੀ ਹੈ ਤਾਂ ਅਸੀਂ ਜਿਹੜੇ ਗੁਰੂ ਦੀ ਬਾਣੀ ਦਾ ਕੋਈ ਮੁੱਲ ਨਹੀਂ ਹੈ ਉੱਥੇ ਜਿਵੇਂ ਡਾਈਟ ਹੋ ਜਾਂਦੀ ਹੈ ਜਿੱਥੇ ਸਿਰਫ ਨੱਚਣਾ ਟੱਪਣਾ ਇਹ ਉੱਥੇ ਬੰਦਾ ਐਦਾ ਬਹਿ ਸੁਣਦਾ ਹੈ ਉੱਥੇ ਬਹੁਲੇ ਖਰਚੇ ਹੋ ਜਾਂਦੇ ਮਾਫ਼ ਕਰਿਓ ਕੋ ਗੁਨਾ ਨਾ ਬਣਾਇਓ ਮੈਂ ਸਿਰਫ ਸਤਬੰਦਾਂ ਦੀ ਬਾਣੀ ਦੀ ਮਹਾਨਤਾ ਦੱਸਣਾ ਚਾਹੁੰਦਾ ਹਾਂ ਜਿਹੜੀ ਮਹਾਨਤਾ ਹੈ ਜਿੱਥੇ ਹੱਥ ਥੁੱਲਾ ਹੋਣਾ ਚਾਹੀਦਾ ਹੈ ਉੱਥੇ ਹੱਥ ਬੰਦਾ ਬੰਦ ਕਰ ਲੈਂਦਾ ਹੈ ਜਿੱਥੇ ਬੰਦ ਹੋਣਾ ਚਾਹੀਦਾ ਹੈ ਉੱਥੇ ਜਿਵੇਂ ਹੀ ਗੁਰੂ ਕਰਦਾ ਹੈ ਤਾਂ ਗ੍ਰੰਥੀ ਦੀ ਹਾਕਮ ਕਿਵੇਂ ਸੀਰਤਨੀ ਗੁਰਦੁਆਰਿਆਂ ਦੀ ਹਾਕਮ ਕਿਵੇਂ ਸੀਰਤਨੀ ਪੇਰ ਆਪਾਂ ਕਹਿ ਦਿੰਦੇ ਜੀ ਮਾਹਾਲ ਬਾੜੇ ਖਲਾਤ ਬਾੜੇ ਸੁਧਾਰ ਨਹੀਂ ਬੁੱਧਾ ਪਿਆ ਅਸੀਂ ਕੋਈ ਸੁਧਾਰ ਨਹੀਂ ਕਰ ਰਹੇ ਸਾਡੀ ਮਾਇਏ ਗੱਲ ਖਾਂ ਕੇ ਜਾ ਰਹੀ ਹੈ ਸੁਧਾਰ ਕਿਵੇਂ ਹੋਵੇਗਾ ਤਾਂ ਸਭ ਤੋਂ ਪਹਿਲਾਂ ਦੀ ਪਾਣੀ ਦਾ ਲੈਣ ਬਣਾਉਣਾ ਤਾਂ ਸਭ ਹੋਵੇਗਾ ਜੇ ਸਹੀ ਥਾਵਾਂ ਤੇ ਬਾੜੀ ਕੰਮ ਤੇ ਜਾਵੇ ਤੁਹਾਡੀ ਮਾਇਆ ਸਹੀ ਥਾਵਾਂ ਤੇ ਲੱਗੇ ਤਾਂ ਸੁਧਾਰ ਹੋ ਸਕਦਾ ਨਹੀਂ ਕਿ ਘਟਕਦੇ ਰਹਦੀ ਇੱਕ ਬੜਾ ਹੀ ਸਿਆਣਾ ਬੰਦਾ ਮੈਨੂੰ ਥੋੜੇ ਦਿਨ ਪਹਿਲਾਂ ਕਹਿ ਰਿਹਾ ਸੀ ਠੀਕ ਹੈ ਆਪਾਂ ਬਾਹਰ ਦੇ ਦੇਸ਼ਾਂ ਵਿੱਚ ਆ ਗਏ ਪਰ ਇਹਸਾ ਹੌਲ ਤਾਂ ਪਟਕੀ ਰਹੇ ਕਿਤੇ ਕਿੱਥੇ ਜਾਣਾ ਪੈਂਦਾ ਕਿ ਕਿੱਥੇ ਸੈੜੀ ਉਠਾਉਣੀ ਪੈਂਦੀ ਕਿਤੇ ਕਿੱਥੇ ਲੇਲੇ ਪੇਲੇ ਕਰਦੇ ਪੈਂਦੇ ਨੇ ਬੜਾ ਕੁਝ ਹੋਰ ਜਾਣਦੇ ਕਹਿੰਦੇ ਬੰਦਰੇ ਨੇ ਇੱਕ ਹਿਸਾਬ ਨਾਲ ਭੱਜੇ ਹੀ ਰਹਿੰਦੇ ਆਪ ਦੇ ਘਰ ਦੇ ਵਿੱਚ ਕਹਿੰਦੇ ਜਦੋਂ ਸਾਰਾ ਕੁਝ ਨਾਮ ਨਹੀਂ ਤੇ ਬੰਦਾ ਭਟਕਦਾ ਹੈ ਤੇ ਉਹ ਭਟਕਦਾ ਨਹੀਂ ਇਹਨਾਂ ਨੂੰ ਮੁਣੀ ਜਦ ਉਸ ਟੈਂਪਸ ਸੁਣੇ ਲਗਾਂਗੇ ਜਦੋਂ ਨਤੀਜੇ ਸੁਣੇ ਪਉਣ ਲੱਗੇ ਤਾਂ ਭਾਈ ਅਸੀਂ ਸਤਪੁਰਾਂ ਦੀ ਬਾਣੀ ਦਾ ਅਸਲ ਲਾਭਤ ਕਰ ਸਕਦੇ ਹਾਂ ਤਾਂ ਸਾਡਾ ਇਹ ਦਿਨ ਬਨਾਇਆ ਸਫਲ ਹੈ ਜਿਸ ਸਤਪੁਰਾਂ ਦੀ ਬਾਣੀ ਨੂੰ ਪੜਾਉਣਾ ਸ਼ੁਰੂ ਕਰੀ ਬਚਨਾਂ ਦੇ ਪਹਿਰਾ ਦੇਣਾ ਸ਼ੁਰੂ ਕਰੀ ਆਪ ਸਭ ਦਾ ਬਤਿਹਤ ਲੋਟ ਧੰਨਵਾਦ ਕਰਦਾ ਹਾਂ ਗੁਰੂ ਪਾਤਸ਼ਾਹ ਕਿਰਪਾ ਕਰੇ ਕਿ ਕੀਤੇ ਵਿਚਾਰ ਸਾਡੇ ਜੀਵਨ ਦੇ ਵਿੱਚ ਆ ਜਾਵੇ ਵਿਚਾਰ ਕਰਦੇ ਜੇ ਫਿਰ ਵੀ ਕੋਈ ਬਚਨ ਮੇਰਾ ਆਪ ਜੀ ਨੂੰ ਮਾੜਾ ਲੱਗਾ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਗੁਰੂ ਪਾਤਸ਼ਾਹ ਦਾ ਸਭ ਵਕ ਬਖਸ਼ਣ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦਾ ਕੋਟਾਨ ਗੁਰੂ ਸ਼ੁਕਰ ਆਪ ਸਭ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦੇ ਪਹਿਲੇ ਬਰਦਾਸ਼ਤ ਤੋਂ ਬਦੀਆਂ ਬਹੁਤ ਬਹੁਤ ਵਾਰ ਕਰ ਅਦਾਸ ਕਰਨ ਦੀ ਤੁਹਾਡੀਆਂ ਆਸਾਂ ਪ੍ਰਦਾਨ ਕਰਦਾ ਮੈਂ ਤਰਕੀਆਂ ਬਖਸ਼ੇ ਜਿਹੜੀਆਂ ਵਾਸਾਂ ਗਿੱਦਾਂ ਵਿਚ ਇਹਨਾਂ ਦੇਸ਼ਾਂ ਵਿੱਚ ਅਸੀਂ ਸਾਰੇ ਨਹੀਂ ਲੈ ਕੇ ਆਏ ਨਾ ਉਹ ਸਾਰੀਆਂ ਸੰਪੂਰਨ ਹੁਣ ਨਾਲ ਪੂ ਦੀ ਬਾਣੀ ਵੀ ਸਾਡੇ ਜੀਵਨ ਦਾ ਆਧਾਰ ਬਣ ਜਾਵੇ ਤਾਂ ਹੀ ਇਹ ਜੀਵਨ ਸਫਲ ਹੈ ਅਖੀਰ ਤੇ ਬਹੁਤ ਬਖਵਾਉਂਦੇ ਵਾਹਿਗੁਰੂ ਜੀ ਦਾ ਹਾਲਸਾ